ਪੰਜਾਬ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਰੇੜਕਾ ਬਰਕਰਾਰ ਸੀ। ਪੰਜਾਬੀ ਨੀਝ ਲਾ ਕੇ ਤੱਕ ਰਹੇ ਸੀ ਕਿ ਆਖਰ ਪੰਜਾਬ ਦੀਆਂ ਪੰਚਾਇਤੀ ਚੋਣਾਂ ਹੋਣਗੀਆਂ ਕਦੋਂ, ਕਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਦੇ ਲਈ ਹਾਮੀ ਭਰੂਗੀ ਕਿ ਇਸ ਤਰੀਕ, ਇਸ ਮਹੀਨੇ, ਇਸ ਦਿਨ ਅਸੀਂ ਪੰਚਾਇਤੀ ਚੋਣਾਂ ਦਾ ਐਲਾਨ ਕਰਦੇ ਹਾਂ। ਪਰ ਪੰਜਾਬੀਆਂ ਦੇ ਪੱਲੇ ਨਿਰਾਸ਼ਾ ਹੀ ਪੈਂਦੀ ਰਹੀ, ਅਨਾਉਂਸ ਨਹੀਂ ਸੀ ਹੋਈਆਂ ਪੰਚਾਇਤੀ ਚੋਣਾਂ। ਹੁਣ ਦੋਸਤੋ, September ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਆਖਰ ਹਾਮੀ ਭਰਤੀ ਗਈ ਹੈ, ਗੱਲ ਕਲੀਅਰ ਹੋ ਗਈ ਕਿ ਜਿਹੜੀ ਫਰਵਰੀ ਮਹੀਨੇ ਤੋਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਪੈਂਡਿੰਗ ਨੇ, ਉਹ ਪੰਚਾਇਤੀ ਚੋਣਾਂ ਹੁਣ September ਦੇ ਵਿੱਚ ਹੋਣਗੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਤੁਸੀਂ ਦੇਖ ਰਹੇ ਹੋ ਚੈਨਲ Punjabi Viewership। ਤੁਹਾਨੂੰ ਪਤਾ ਕਿ ਆਪਾਂ ਇਸ ਚੈਨਲ ਦੇ ਉੱਪਰ ਪੰਜਾਬ ਦੇ ਨਾਲ ਜੁੜੇ ਹੋਏ ਖਾਸ ਕਰਕੇ ਪਿੰਡ ਨੇ, ਪੰਚਾਇਤਾਂ ਨੇ, ਉਹਨਾਂ ਦੀ ਇਸ ਚੈਨਲ ਦੇ ਉੱਪਰ ਗੱਲ ਕਰਦੇ ਹਾਂ। ਆਪਾਂ ਪੰਜਾਬ ਦੀਆਂ ਪੰਚਾਇਤਾਂ ਕਦੋਂ ਹੋਣਗੀਆਂ, ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ September ਦੇ ਵਿੱਚ ਹੋਣ ਦੇ ਵੱਡੇ ਅਸਾਰ ਨੇ ਤੇ ਹੋ ਸਕਦੀਆਂ ਨੇ। ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਅਸੀਂ ਜਿਹੜੀਆਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਨੇ, ਇਹ ਚੋਣਾਂ ਅਸੀਂ September ਦੇ ਵਿੱਚ ਕਰਵਾਵਾਂਗੇ। ਤਾਂ ਇਸ 'ਤੇ ਆਪਾਂ ਗੱਲ ਕਰਾਂਗੇ, ਪਰ ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਦੋਸਤੋ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਪੰਜਾਬ ਦੀ ਪਿੰਡਾਂ ਦੀ ਪੰਚਾਇਤੀ ਚੋਣਾਂ ਦੀ ਗੱਲ ਕਰਦੇ ਹਾਂ। ਹਰ ਰੋਜ਼ ਅਸੀਂ ਇੱਕ ਵੀਡੀਓ ਪਾਉਂਦੇ ਹਾਂ ਪੰਚਾਇਤੀ ਮਾਮਲਿਆਂ ਦੇ ਰਿਲੇਟਡ। ਇਹਦੇ ਤੇ ਜਿਹੜੇ ਦੋਸਤ ਨਵੇਂ ਆਏ ਨੇ ਉਹ ਸਭ ਤੋਂ ਪਹਿਲਾਂ ਚੈਨਲ ਕਰ ਲੈਣ ਸਬਸਕ੍ਰਾਈਬ, ਤਾਂ ਜੋ ਜਦੋਂ ਮੈਂ ਕੋਈ ਹੋਰ ਵੀਡੀਓ ਲੈ ਕੇ ਆਵਾਂਗਾ ਪੰਚਾਇਤੀ ਮਾਮਲਿਆਂ ਦੇ ਉੱਪਰ ਤਾਂ ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਇਸ ਲਈ ਤੁਸੀਂ ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਜਿਹੜੇ ਦੋਸਤ ਨਵੇਂ ਆਏ ਨੇ ਪਹਿਲਾਂ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਥੱਲੇ ਲਾਲ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਸਬਸਕ੍ਰਾਈਬ। ਸੋ ਧੰਨਵਾਦ ਦੋਸਤੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਦੋਸਤੋ, ਹੁਣ September ਦੇ ਵਿੱਚ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ ਪੰਜਾਬ ਦੀਆਂ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਸੀ ਉਹ ਪੂਰਾ ਹੋ ਗਿਆ ਸੀ। ਚੋਣ ਹੋਈ ਸੀ 30 ਦਸੰਬਰ 2018 ਨੂੰ ਤੇ ਹੁਣ ਜਿਹੜੀਆਂ ਪੰਚਾਇਤਾਂ ਖਤਮ ਹੋਈਆਂ ਸੀ ਉਹ ਹੋਈਆਂ ਸੀ ਜਨਵਰੀ ਦੇ ਦੂਜੇ ਹਫ਼ਤੇ 2024 ਦੇ ਵਿੱਚ, ਯਾਨੀ ਕਿ ਹੁਣ ਤੋਂ ਕੁਝ ਕੁ ਮਹੀਨੇ ਪਹਿਲਾਂ। ਹੁਣ ਫਰਵਰੀ ਦੇ ਵਿੱਚ ਪੰਚਾਇਤੀ ਚੋਣਾਂ ਹੋਣੀਆਂ ਚਾਹੀਦੀ ਸੀ, ਪਰ ਫਰਵਰੀ ਦੇ ਵਿੱਚ ਪੰਚਾਇਤੀ ਚੋਣਾਂ ਨਹੀਂ ਦੋਸਤੋ ਹੋਈਆਂ ਤੇ ਚੋਣਾਂ ਨਹੀਂ ਹੋਈਆਂ ਹੈਗੀਆਂ। ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪੈ ਗਈਆਂ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨਹੀਂ ਕਰਵਾ ਰਹੀ। ਜਿਵੇਂ ਇੱਕ ਪਟੀਸ਼ਨ ਕਰਤਾ ਸੀ ਮਲੇਰਕੋਟਲਾ ਦੇ ਬੇਅੰਤ ਸਿੰਘ, ਉਹਨਾਂ ਨੇ ਵੀ ਪਟੀਸ਼ਨ ਪਾਈ ਸੀ। ਤਾਂ ਹਾਈ ਕੋਰਟ ਦੇ ਵਿੱਚ ਲਗਾਤਾਰ ਸੁਣਵਾਈਆਂ ਹੋ ਰਹੀਆਂ ਸੀ, ਇਹਦੇ ਤੇ ਪੰਜਾਬ ਸਰਕਾਰ ਤੋਂ ਜਵਾਬ ਮੰਗੇ ਜਾ ਰਹੇ ਸੀ ਕਿ ਆਖਰ ਤੁਸੀਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਾਓਗੇ ਕਦੋਂ। ਦੋਸਤੋ, ਬੀਤੇ ਦਿਨੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ।
ਮਾਣਯੋਗ ਹਾਈ ਕੋਰਟ ਦੇ ਵਿੱਚ ਜਦੋਂ ਬੀਤੇ ਦਿਨੀ ਸੁਣਵਾਈ ਹੁੰਦੀ ਹੈ ਤਾਂ ਹਾਈ ਕੋਰਟ ਉੱਥੇ ਪੁੱਛਦੀ ਹੈ ਕਿ ਸਾਡੇ ਕੋਲ ਜਨਹਿੱਤ ਦੇ ਵਿੱਚ ਪਟੀਸ਼ਨ ਆਈ ਹੋਈ ਹੈ। ਸਰਕਾਰ ਨੂੰ ਸਵਾਲ ਹੁੰਦਾ ਕਿ ਤੁਸੀਂ ਪੰਚਾਇਤੀ ਚੋਣਾਂ ਕਦੋਂ ਕਰਵਾ ਰਹੇ ਹੋ? ਪੰਜਾਬ ਸਰਕਾਰ ਐਡਵੋਕੇਟ ਜਨਰਲ ਦੇ ਰਾਹੀਂ ਆਪਣਾ ਜਵਾਬ ਦਾਇਰ ਕਰਦੀ ਹੈ ਮਾਣਯੋਗ ਹਾਈ ਕੋਰਟ ਦੇ ਵਿੱਚ, ਤੇ ਪੰਜਾਬ ਸਰਕਾਰ ਉੱਥੇ ਕਹਿੰਦੀ ਹੈ ਕਿ ਆਉਣ ਵਾਲੇ ਸਤੰਬਰ ਮਹੀਨੇ ਦੇ ਵਿੱਚ ਅਸੀਂ ਪੰਚਾਇਤੀ ਚੋਣਾਂ ਕਰਵਾ ਦਿਆਂਗੇ। ਇੱਕ ਵਾਰ ਫਿਰ ਦੱਸਦਾ ਕਿ ਹਾਈ ਕੋਰਟ ਦੇ ਵਿੱਚ ਜਦੋਂ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਇਰ ਕੀਤਾ ਤਾਂ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਆਉਣ ਵਾਲੇ ਸਤੰਬਰ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾ ਦਿਆਂਗੇ। ਤਾਂ ਜਿਹੜੀ ਆਹ ਜਨਹਿੱਤ ਪਟੀਸ਼ਨ ਪਈ ਹੋਈ ਸੀ, ਇਸ ਪਟੀਸ਼ਨ ਦਾ ਨਿਪਟਾਰਾ ਕਰਤਾ ਹਾਈ ਕੋਰਟ ਨੇ। ਨਾਲੋਂ ਨਾਲ ਜਿਹੜੇ ਪਟੀਸ਼ਨ ਕਰਤਾ ਸੀ ਉਹਨਾਂ ਨੂੰ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਸਰਕਾਰ ਸਤੰਬਰ ਮਹੀਨੇ ਦੇ ਵਿੱਚ ਨਹੀਂ ਕਰਾਉਂਦੀ ਹੈਗੀ ਤਾਂ ਤੁਸੀਂ ਮੁੜ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਸਕਦੇ ਹੋ। ਤੇ ਜਦੋਂ ਮਿਊਨਸੀਪਲ ਕਮੇਟੀ ਦੀਆਂ ਜਿਹੜੀ 22 ਮਿਊਨਸੀਪਲ ਚੋਣਾਂ ਹੋਣੀਆਂ ਨੇ ਕਮੇਟੀ ਦੀਆਂ, ਉਹ ਪੈਂਡਿੰਗ ਨੇ, 4 ਨਗਰ ਨਿਗਮ ਪੈਂਡਿੰਗ ਨੇ। ਜਦੋਂ ਉਹਨਾਂ ਨੂੰ ਲੈ ਕੇ ਗੱਲ ਆਈ ਤਾਂ ਐਡਵੋਕੇਟ ਜਨਰਲ ਨੇ ਉੱਥੇ ਗੱਲ ਰੱਖੀ ਕਿ ਸੁਪਰੀਮ ਕੋਰਟ ਦੇ ਵਿੱਚ ਵਾਰਡਬੰਦੀ ਨੂੰ ਲੈ ਕੇ ਕੇਸ ਹੋਣ ਦੇ ਕਰਕੇ ਇਹਦੇ 'ਚ ਅਜੇ ਅਸੀਂ ਤੁਹਾਨੂੰ ਟਾਈਮ ਦਿਓ, 3 ਹਫ਼ਤਿਆਂ ਦੇ ਵਿੱਚ ਅਸੀਂ ਜਵਾਬ ਦਾਇਰ ਕਰਾਂਗੇ। ਤਾਂ ਪੰਚਾਇਤੀ ਚੋਣਾਂ ਦੇ ਉੱਪਰ ਗੱਲ ਕਲੀਅਰ ਕਰਤੀ ਪੰਜਾਬ ਸਰਕਾਰ ਨੇ ਕਿ ਪੰਚਾਇਤੀ ਚੋਣਾਂ ਹੋਣਗੀਆਂ, ਸਤੰਬਰ ਮਹੀਨੇ ਦੇ ਵਿੱਚ ਹੋਣਗੀਆਂ। ਸੋ ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਨੂੰ ਉਹ ਕਰ ਲੈਣ ਸਬਸਕ੍ਰਾਈਬ, ਤੇ ਹੁਣ ਪੰਚਾਇਤੀ ਚੋਣਾਂ ਹੋਣਗੀਆਂ ਸਤੰਬਰ ਦੇ ਵਿੱਚ।